ਸੋਹੀ ਸਰ, ਇਸ ਤਰ੍ਹਾਂ ਦੇ ਨਾ ਬਹੁਤ ਸਾਰੇ ਕੇਸ ਆ ਆਪਣੇ ਪੰਜਾਬ ਦੇ ਵਿੱਚ ਜਿੱਥੇ ਪਾਣੀ ਜਿਹੜਾ ਹੈ ਸਹੀ ਨਹੀਂ ਆਉਂਦਾ, ਜਿਹਦੇ ਕਰਕੇ ਲੋਕਾਂ ਨੂੰ ਕੈਂਸਰ ਹੋ ਰਿਹਾ ਹੈ, ਪਰ ਆਪਣੀ ਸਰਕਾਰ ਉਹਦੇ ਉੱਤੇ ਕੋਈ ਗੌਰ ਨਹੀਂ ਫਰਮਾ ਰਹੀ।
ਹਾਂਜੀ ਹਾਂਜੀ,
ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਇਹ ਮੁੱਦਾ ਵੀ ਛੇੜਿਆ ਗਿਆ, ਫਿਲਮ ਛੂਹਿਆ ਗਿਆ।
ਹਾਂਜੀ।
ਇਹ ਇਹ ਕਿਉਂ ਹੋ ਰਿਹਾ ਹੈ, ਇਹਦੇ ਖਿਲਾਫ ਸਾਨੂੰ ਚੰਗੀ ਚੰਗੀ ਲੜਾਈ, ਚੰਗੀ ਜੰਗ ਲੜਨੀ ਪਊ, ਕਿਉਂਕਿ ਸਾਡੇ ਸਾਹਮਣੇ ਦੂਜੇ ਪਾਸੇ ਵੱਡੇ ਵੱਡੇ ਸਰਮਾਏਦਾਰ ਨੇ, ਜਿਨ੍ਹਾਂ ਦੇ ਕਾਰਖਾਨੇ ਨੇ, ਜਿਹੜੇ ਸਿੱਧਾ ਪਾਣੀ ਬੋਰ ਦੇ ਵਿੱਚ ਪਾਣੀ ਪਾਉਂਦੇ ਨੇ, ਤੋ ਉਹਨਾਂ ਨਾਲ ਲੜਾਈ ਲੜਨੀ ਥੋੜਾ ਮੁਸ਼ਕਲ ਹੈ। ਪਰ ਆ ਫਿਲਮ ਜਿਹੜਾ ਕੁਝ ਕਹਿ ਰਹੀ ਹੈ, ਉਹਨੂੰ ਅਣਛੂਹਿਆ ਨਹੀਂ ਛੱਡਿਆ, ਗੱਲ ਕੀਤੀ ਹੈ, ਗੱਲ ਕੀਤੀ ਹੈ ਤੇ ਔਰ ਇਹ ਵੀ ਕਿਹਾ ਨੌਜਵਾਨੀ ਨੂੰ ਕਿ ਇਹ ਇਹ ਆਪਾਂ ਨੂੰ ਇਹਦਾ ਹੱਲ ਕਰਨਾ ਪਊਗਾ। ਕਿਸਾਨ ਤੇ ਸਾਰੇ ਸਾਰੀਆਂ ਗੱਲਾਂ ਕਿਸਾਨ ਤੇ ਥੋਪੀਆਂ ਜਾ ਰਹੀਆਂ ਨੇ ਅੱਜ ਕੱਲ੍ਹ, ਲੇਕਿਨ ਕਿਸਾਨ ਦਾ ਉਹੀ ਲਾਰੇ ਲੱਪੇ ਜੋ ਪਹਿਲਾਂ ਸੀ। ਨੇੜੇ ਆ ਕੇ ਜਦੋਂ ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ, ਪਹਿਲਾਂ ਕਹਿੰਦੇ ਨੇ ਗੱਲ ਕਰਾਂਗੇ, ਫਿਰ ਕਹਿੰਦੇ ਤੁਸੀਂ ਸਾਡੇ ਕੋਲ ਆਓ। ਉਧਰ ਕਿਸਾਨ ਉਹ ਲਾਜ਼ਮੀ ਹੈ, ਜਿਹੜਾ ਹੱਕ ਮੰਗਣ ਗਿਆ ਬਾਰ-ਬਾਰ ਤੁਹਾਡੇ, ਤੁਸੀਂ ਦਿੱਲੀ ਨੂੰ ਕਹਿੰਦੇ ਸਾਡੇ ਕੋਲ ਆ ਜਾਓ, ਪਰ ਰਾਹ 'ਚ ਹਰਿਆਣੇ 'ਚ ਐਂਟਰ ਕਰਨ ਸਾਰ ਡਾਂਗਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇੱਕ ਵੱਡਾ ਘੋਲ ਹੈ। ਉਹ ਫਿਲਮਾਂ 'ਚ ਕਦੇ ਐਂ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਿਹੜੀ ਇਸ ਫਿਲਮ 'ਚ ਕੀਤੀ ਹੈ। ਸੋ ਇਹ ਸਾਰਾ ਜਿਹੜਾ ਇਹਦਾ ਫਿਲਮ ਦਾ ਦਾਰੋਮਦਾਰ ਹੈ, ਅੱਜ ਦੇ ਚਲੰਤ ਮੁੱਦਿਆਂ ਤੇ ਹੈ। ਇਹ ਬਹੁਤ ਇਹ ਬਹੁਤ ਗੁਣਾ ਚੌਰੀਆ ਭਾਈ ਨੇ ਬਹੁਤ ਅੱਛਾ ਸਬਜੈਕਟ ਲਿਖਿਆ ਹੈ। ਕੋਈ ਮੇਰਾ ਖਿਆਲ ਅੱਜ ਦਾ ਜੋ ਮੇਨ ਮੁੱਦੇ ਆ ਆਪਣੇ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਕੋਈ ਹੀ ਹੋ ਜਿਹੜੀ ਨਾ ਛੇੜੀ ਹੋਵੇ, ਛੇੜੀ ਹੈ, ਪਲੱਸ ਕੋਸ਼ਿਸ਼ ਕੀਤੀ ਹੈ ਕਿ ਉਹਦਾ ਹੱਲ ਆ ਹੈ, ਉਹ ਉਹ ਵੀ ਕੀਤਾ। ਇਹ ਨਹੀਂ ਵੀ ਐਵੇਂ ਕੁਤਕੁਤਾਰੀਆਂ ਕੱਢ ਕੇ ਲੋਕਾਂ ਨੂੰ ਦੱਸ ਕੇ ਦੱਸਣ ਵਾਸਤੇ ਕਿ ਵੀ ਹਾਂ ਅਸੀਂ ਮੁੱਦਾ ਛੇੜਿਆ ਸੀਗਾ। ਉਹ ਮੁੱਦਾ ਕਿਉਂ ਪੈਦਾ ਹੋਇਆ, ਉਹ ਸਮੱਸਿਆ ਕਿਉਂ ਪੈਦਾ ਹੋਈ, ਉਹ ਵੀ ਦੱਸੀ। ਬੱਚੇ ਕਿਉਂ ਵਿਗੜਦੇ ਨੇ, ਉਹ ਵੀ ਦੱਸਿਆ। ਬੱਚੇ ਸਮਰਦੇ ਕਿਵੇਂ ਨੇ, ਉਹ ਵੀ ਦੱਸਿਆ। ਘਰ ਵੱਡੇ ਕਿਵੇਂ ਬਣਦੇ ਨੇ, ਉਹ ਵੀ ਦੱਸਿਆ। ਸੋ ਇਹ ਮੈਂ ਬਜ਼ਾਤੇ ਖੁਦ ਮੈਂ ਬਹੁਤ ਮਜ਼ਾ ਲਿਆ ਫਿਲਮ ਕਰਕੇ। ਖਾਸ ਤੌਰ ਤੇ ਮੇਰਾ ਜਿਹੜਾ ਲਾਸਟ ਵਾਲਾ ਸੀਨ ਹੈ, ਉਹ ਮੈਨੂੰ ਤਾਂ ਜ਼ਿੰਦਗੀ ਯਾਦ ਰਹੂਗਾ। ਬਹੁਤ ਪਿਆਰਾ ਸੀਨ ਲਿਖਿਆ ਸੀ ਤੇ ਸੋਹਣਾ ਪਰਫਾਰਮ ਹੋ ਗਿਆ। ਸੋ ਮੈਂ ਸਾਰੇ ਦਰਸ਼ਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਫਿਲਮ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਬਜ਼ੁਰਗਾਂ ਨੂੰ ਨਾਲ ਲਿਆ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂ ਕਿ ਪਰਿਵਾਰ ਹੁੰਦਾ ਕੀ ਹੈ, ਸਾਡੇ ਸੰਸਕਾਰ ਹੁੰਦੇ ਕੀ ਨੇ, ਉਹ ਸਾਡੇ ਪੰਜਾਬ ਨੂੰ ਇਹ ਸਾਰਾ ਕੁਝ ਰਲ ਕੇ ਕਿਵੇਂ ਬਚਾ ਸਕਦਾ, ਸੰਸਕਾਰ ਬਚਾਉਂਦੇ ਨੇ। ਬੱਚਿਆਂ ਤੋਂ ਅਸੀਂ ਦੂਰ ਰਹਿੰਦੇ ਹਾਂ, ਫੜ ਕੇ ਫੋਨ ਉਹਦੇ ਸਾਰੀ ਦਿਹਾੜੀ ਲੱਗੇ ਰਹਿੰਦੇ, ਮਾਂ ਬਾਪ ਵੀ ਬੱਚਿਆਂ ਨਾਲ ਜਿਹੜਾ ਸਿੱਧਾ ਰਾਬਤਾ ਹੈ ਗੱਲ ਕਰਨ ਦਾ। ਅਸੀਂ ਰੋਟੀਆਂ ਪਰੇ ਪਰੇ ਬਹਿ ਕੇ ਖਾਣਾ ਪਰੇ ਬੈਠ ਕੇ ਖਾਣ ਲੱਗੇ, ਸਾਰਾ ਟੱਬਰ ਇੱਕ ਟੇਬਲ ਤੇ ਬੈਠ ਕੇ ਖਾਣਾ ਖਾਊਗਾ ਤਾਂ ਗੱਲ ਤਾਂ ਤੋਰਨਗੇ ਨਾ ਕੋਈ।
ਗੱਲ ਜਿਹੜੇ ਉਹ ਫੋਨ ਤੇ, ਸੋਸ਼ਲ ਮੀਡੀਆ ਤੇ ਬਹੁਤ ਸਾਰਾ ਕੁਝ ਪੜ੍ਹਦੇ ਨੇ। ਅੱਜ ਪੰਜਾਬ ਦਾ ਹਰ ਬੱਚਾ, ਹਰ ਅਨਪੜ੍ਹ ਬੰਦੇ ਵੀ ਜਿਹੜੇ ਚਾਰ ਦਸ ਪੰਜ ਪੰਜ ਜਮਾਤਾਂ ਪੜ੍ਹੇ ਨੇ, ਉਹਨਾਂ ਨੂੰ ਵੀ ਇਹ ਗਿਆਨ ਹੋ ਗਿਆ ਕਿ ਵੀ ਸਾਡੇ ਨਾਲ ਇਹ ਜ਼ਬਰਦਸਤੀ ਹੋ ਰਹੀ ਹੈ, ਧੱਕਾ ਹੋ ਰਿਹਾ ਹੈ। ਉਹ ਜਾਗਰੂਕ ਹੋ ਗਏ, ਪਰ ਉਹਨਾਂ ਦੇ ਅਜੇ ਥੋੜ੍ਹਾ ਜਿਹਾ ਲੀਡਰਸ਼ਿਪ ਦਾ ਕੁਛ ਝੰਜੜ ਪੈਂਦਾ ਹੈ। ਹਰੇਕ ਬੰਦਾ ਕਹਿੰਦਾ ਮੈਂ ਲੀਡਰ ਬਣਾ, ਮੈਂ ਲੀਡਰ ਬਣਾ। ਉਹ ਲੀਡਰ ਉਹ ਲੀਡਰਾਂ ਦੀ ਲੜਾਈ ਵੀ ਖਤਮ ਕਰਨੀ ਪਊ। ਉਹ ਥੋੜ੍ਹੀ ਜਿਹੀ ਵਿੱਚ ਛੋਹਣੀ ਰਹਿ ਗਈ, ਉਹ ਛੂਹਣੀ ਚਾਹੀਦੀ ਸੀ ਕਿ ਸਾਡੇ 'ਚ ਲੀਡਰਸ਼ਿਪ ਦੀ ਭੁੱਖ ਜ਼ਿਆਦਾ ਹੈ, ਉਹ ਰਲ ਕੇ ਕੰਮ ਕਰਨ ਉਹ ਥੋੜ੍ਹਾ ਗੜਬੜ ਹੋ ਰਹੀ ਹੈ, ਉਹ ਹੋਣਾ ਚਾਹੀਦਾ। ਸਾਡੀ ਫਿਲਮ ਨੇ ਸੁਨੇਹਾ ਜਿਹੜਾ ਦਿੱਤਾ ਬਹੁਤ ਵਧੀਆ ਦਿੱਤਾ ਹੈ। ਅਗੇਨ ਫਿਰ ਮੈਂ ਉਹੀ ਕਹੂੰਗਾ ਕਿ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਘਰਾਂ ਚੋਂ ਨਿਕਲੋ, ਆਪਣੇ ਬੱਚਿਆਂ ਨੂੰ। ਸਿਨੇਮਾ ਚੇਂਜ ਹੋ ਰਿਹਾ ਹੈ, ਸਿਨੇਮਾ ਚੇਂਜ ਹੋ ਰਿਹਾ। ਪਿੱਛੇ ਜਿਹੇ ਜਿਹੜੀਆਂ ਫਿਲਮਾਂ ਚੱਲੀਆਂ ਨੇ, ਬੇਸ਼ੱਕ ਉਹਨੂੰ ਕਹਿਣ ਵੀ ਇਹ ਤਾਂ ਧਰਮ ਦਾ ਰੰਗ ਦੇ ਕੇ ਚੱਲ ਗਈਆਂ, ਪਰ ਉਹ ਉਹ ਜਿਹੜਾ ਸਾਨੂੰ ਕਹਿੰਦੇ ਵੀ ਇਹ ਤਾਂ ਪੰਜਾਬੀ ਸਿਨੇਮਾ ਭੰਡਗਿਰੀ ਤੋਂ ਇਲਾਵਾ ਕੁਝ ਜਾਣਦਾ ਹੀ ਨਹੀਂ। ਕਿਉਂ ਨਹੀਂ ਜਾਣਦਾ? ਜਾਣਦਾ। ਅਰਦਾਸ ਕੀਤੀ ਹੈ, ਦੋਨੇ ਤਿੰਨੇ ਅਰਦਾਸਾਂ, ਉੱਥੇ ਭੰਡਗਿਰੀ ਕਿੱਥੇ ਸੀ? ਨਹੀਂ ਹੈ। ਸਿਨੇਮਾ ਚੇਂਜ ਹੋ ਰਿਹਾ ਆਪਣਾ। ਉਹ ਬੀਬੀ ਰਜਨੀ ਬਣੀ ਆ, ਕਿੰਨੀ ਕਿੰਨੀ ਵਧੀਆ ਫਿਲਮ ਆਈਆਂ। ਫਿਲਮਾਂ ਲਗਾਤਾਰ ਆ ਰਹੀਆਂ ਨੇ ਇਹੋ ਜਿਹੀਆਂ ਜਿਹਦੇ 'ਚ ਪੰਜਾਬੀ ਸਿਨੇਮਾ ਗਰੋ ਕਰ ਰਿਹਾ ਹੈ ਔਰ ਕਮਾਲ ਕਮਾਲ ਕਰੀ ਜਾ ਰਿਹਾ। ਅਸੀਂ ਗਰੋਥ ਹੋਰ ਚਾਹੁੰਦੇ ਹਾਂ। ਇੰਨਾ ਬੋਲ ਕੇ ਮੈਂ ਖਿਮਾ ਦਾ ਜਾਚਕ ਹਾਂ। ਚੜ੍ਹਦੀ ਕਲਾ 'ਚ ਰਹੋ ਔਰ ਪੰਜਾਬ ਨੂੰ ਮੁੜ ਕੇ ਹਰਾ ਭਰਾ ਕਰੋ।
Next question, please. Anyone?
ਮੈਨੂੰ ਪਤਾ ਲੱਗ ਗਿਆ
ਮੈਂ ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਕਿਹਾ।
ਬੰਬੀ ਬਾਬਾ ਬਾਹਰ ਨਹੀਂ ਹੁੰਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।